ਬੰਦ ਨਹੀਂ ਕੀਤਾ। ਕਾਰਨ ਕੀ ਆ, ਜਿਹੜਾ ਡੈਮ ਆ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਆ, ਉਹੀ ਸਾਡੇ ਹੱਥ 'ਚ ਨਹੀਂ ਹੈਗਾ, ਉਹਦੇ ਤੇ ਸੈਂਟਰ ਦਾ ਕਬਜ਼ਾ ਵਾ। ਸਾਡੇ ਹਲਕੇ ਦਾ ਹੀ ਐਮਐਲਏ ਲਾ ਲਓ ਆ ਸਾਹਨੇਵਾਲ ਦਾ, ਉੱਥੇ ਬੈਠਾ ਕਹੀ ਜਾਂਦਾ ਤਰਪਾਲਾਂ ਲੈ ਜਾਓ। ਤਰਪਾਲਾਂ ਕਿਸੇ ਨੇ ਕੀ ਕਿੱਥੇ ਲੈਣੀਆਂ ਤਰਪਾਲਾਂ? ਮੇਰਾ ਨਾਮ ਦਿਲਬਾਗ ਸਿੰਘ ਗਿੱਲ ਆ, ਮੈਂ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਦਾ ਪੰਜਾਬ ਪ੍ਰਧਾਨ ਆ। ਹਲਕਾ ਸਾਹਨੇਵਾਲ ਦੇ ਵਿੱਚ ਮੇਰੀ ਵੀ ਰਿਹਾਇਸ਼ ਆ ਨਾਲ ਦੇ ਦੋ ਪਿੰਡ ਛੱਡ ਕੇ। ਇਸ ਕਰਕੇ ਇਹਨਾਂ ਪਿੰਡਾਂ ਦਾ ਜੋ ਕੁਝ ਹੈਗਾ ਅਸੀਂ ਦੇਖ ਰੇਖ ਕਰ ਰਹੇ ਹਾਂ। ਸਾਡੀ ਜਥੇਬੰਦੀ ਵੀ ਲੱਗੀ, ਨਾਲ ਸਾਰੇ ਪਿੰਡਾਂ ਦੇ ਲੋਕ ਲੱਗੇ ਆ।
ਹਾਂਜੀ, ਅ, ਦਰਿਆ ਵਿੱਚ ਵਧ ਰਹੇ ਪਾਣੀ ਤੇ ਅ, ਬੰਨ੍ਹ ਟੁੱਟਣ ਦਾ ਜੋ ਖਤਰਾ ਭਾਂਪ ਰਿਹਾ ਹੈ, ਉਹਦੇ ਸੰਬੰਧ 'ਚ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਇਹ ਜਿਹੜਾ ਏਰੀਆ ਇਹ ਸਸਰਾਲੀ ਕਲੋਨੀ ਪੈਂਦੀ ਆ, ਔਰ ਜਿੰਨਾ ਵੀ ਇਸ ਏਰੀਏ ਦੇ ਵਿੱਚ ਇੱਥੋਂ ਕਾਫੀ ਰਕਬਾ ਜਿਹੜਾ ਹੈਗਾ, ਤਕੜਾ ਖੇਤ ਜਿਹੜੇ ਲੋਕਾਂ ਦੇ ਤੋਂ ਤਕੜਾ ਰਕਬਾ ਜਿਹੜਾ ਉਹ ਦ- ਦਰਿਆ ਦੇ ਹੜ੍ਹ 'ਚ ਆ ਗਿਆ ਵਾ। ਦਰਿਆ ਹੜਾ ਕੇ ਲੈ ਗਿਆ ਉਹਦੇ ਨਾਲ। ਕਾਰਨ ਕੀ ਆ ਵੀ ਸਰਕਾਰਾਂ ਦੇ ਜਿਹੜੇ ਕੰਮ ਨੇ ਨਾ ਉਹ ਸਹੀ ਨਹੀਂ ਹੈ ਨਾ ਤੇ ਸਰਕਾਰਾਂ ਸਮੇਂ ਸਿਰ ਕੋਈ ਪ੍ਰਬੰਧ ਕਰਦੀਆਂ ਨੇ। ਅੱਜ ਤੋਂ ਇੱਕ ਮਹੀਨਾ ਪਹਿਲਾਂ ਅਸੀਂ ਡੀਸੀ ਸਾਹਿਬ ਨੂੰ ਲੈ ਕੇ ਆਏ ਸੀਗੇ ਇੱਥੇ, ਗੜੀਆਂ ਤੱਕ ਦਿਖਾਇਆ ਸੀਗਾ ਤੇ ਉਧਰੋਂ ਗੇੜਾ ਕੱਢ ਕੇ ਅਸੀਂ ਉੱਧਰ ਹੀ ਉਹਨਾਂ ਨੂੰ ਕਿਹਾ ਵੀ ਐਤਕੀ ਹੜ੍ਹਾਂ ਦੀ ਸਥਿਤੀ ਖਰਾਬ ਲੱਗਦੀ ਆ ਤੇ ਪ੍ਰਬੰਧ ਕੀਤੇ ਜਾਣ। ਇਹਨਾਂ ਨੇ ਕੋਈ ਪ੍ਰਬੰਧ ਨਹੀਂ ਕੀਤਾ। ਕਾਰਨ ਕੀ ਆ, ਜਿਹੜਾ ਡੈਮ ਆ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਆ, ਉਹੀ ਸਾਡੇ ਹੱਥ 'ਚ ਨਹੀਂ ਹੈਗਾ, ਉਹਦੇ ਤੇ ਸੈਂਟਰ ਦਾ ਕਬਜ਼ਾ ਵਾ। ਇਹ ਜਿਹੜੇ ਹੜ੍ਹ ਨੇ ਨਾ, ਇਹ ਹੁਣ ਤੇ ਕੁਦਰਤ ਦੇ ਬਣ ਗਏ ਵੀ ਚੱਲ ਮੀਂਹ ਬਹੁਤ ਪੈ ਰਿਹਾ, ਅੱਜ ਦੇਖ ਰਿਹਾ ਵੀ ਸਾਨੂੰ ਮੀਂਹ ਬਹੁਤ ਪੈ ਰਿਹਾ। ਜਿਹੜਾ ਰਾਵੀ ਦਰਿਆ 'ਚ ਆਇਆ ਜਾਂ ਇੱਧਰ ਦੂਜੇ ਪਹਿਲਾਂ ਦੇ ਜਿਹੜੇ ਆਏ, ਅੱਜ ਤੋਂ ਦਸ ਦਿਨ ਪਹਿਲਾਂ ਤੋਂ ਪਾਣੀ ਚੱਲ ਰਿਹਾ, ਉਹ ਉਹ ਕੁਦਰਤੀ ਨਹੀਂ ਹੈ, ਉਹ ਹੜ੍ਹ ਜਾਣਬੁੱਝ ਕੇ ਲਿਆਂਦੇ ਗਏ ਆ। ਇਹ ਜਿਹੜਾ ਇਹ ਕੁਦਰਤੀ ਕਹਿ ਸਕਦੇ ਵੀ ਠੀਕ ਆ, ਹੁਣ ਪਾਣੀ ਮੀਂਹ ਦਾ ਆ ਰਿਹਾ, ਮੀਂਹ ਦੇ ਕਰਕੇ ਪਾਣੀ ਛੱਡਣਾ ਪੈ ਰਿਹਾ, ਇਹ ਬਣਦਾ ਵੀ ਆ। ਜੇ ਉਹਨਾਂ ਡੈਮ 'ਚ ਪਾਣੀ ਪਹਿਲਾਂ ਤੋਂ ਉੱਥੇ ਸਥਿਤੀ ਰੱਖੀ ਹੋਵੇ, ਕੀ ਸਰਕਾਰ ਦੇ ਕੋਲੇ ਇੰਨਾ ਸਿਸਟਮ ਨਹੀਂ ਹੈਗਾ ਵੀ ਜਿਹਨੂੰ ਪਹਿਲਾਂ ਪਤਾ ਹੋਵੇ ਮਹੀਨੇ ਅੱਜ ਤੋਂ ਇੱਕ ਮਹੀਨਾ ਬਾਅਦ ਮੌਸਮ ਵਿਭਾਗ ਕੀ ਕਹਿ ਰਿਹਾ? ਸਾਰਾ ਕੁਝ ਆ ਸਰਕਾਰਾਂ ਕੋਲੇ, ਪਰ ਕਰਨਾ ਕੁਝ ਨਹੀਂ। ਪੰਜਾਬ ਨੂੰ ਮਾਰਨ ਤੇ ਤੁਲੇ ਹੋਏ ਆ। ਅੱਜ ਪੰਜਾਬ ਸਰਕਾਰ ਬਿਲਕੁਲ ਜ਼ੀਰੋ ਤੇ ਬੈਠੀ ਆ। ਸਾਡੇ ਹਲਕੇ ਦਾ ਹੀ ਐਮਐਲਏ ਲਾ ਲਓ ਆ ਸਾਹਨੇਵਾਲ ਦਾ, ਉੱਥੇ ਬੈਠਾ ਕਹੀ ਜਾਂਦਾ ਤਰਪਾਲਾਂ ਲੈ ਜਾਓ। ਤਰਪਾਲਾਂ ਕਿਸੇ ਨੇ ਕੀ ਕਿੱਥੇ ਲੈਣੀਆਂ? ਤਰਪਾਲਾਂ ਵਾਲਾ ਤੇ ਸਿਸਟਮ ਨਹੀਂ ਬਣਿਆ। ਪਰ ਲੋੜ ਆ ਇੱਥੇ ਪ੍ਰਸ਼ਾਸਨ ਨੂੰ ਆਉਣ ਦੀ, ਇੱਥੇ ਸਮਾਨ ਲੈ ਕੇ ਆਉਣ ਦੀ। ਇੱਥੇ ਅੱਜ ਜਿੰਨੀ ਸੇਵਾ ਕਰ ਰਹੇ ਆ ਇਹ ਸਾਡੇ ਇਲਾਕੇ ਦੇ ਲੋਕ ਆ। ਅੱਜ ਲੰਗਰ ਆ ਰਹੇ ਨੇ ਜਾਂ ਇੱਥੇ ਮਿੱਟੀ ਪੈ ਰਹੀ ਜਾਂ ਬੋਰੇ ਭਰ ਰਹੇ ਨੇ, ਜੋ ਕੁਝ ਕਰ ਰਹੇ ਨੇ ਇਹ ਸਾਰਾ ਸਾਰਾ ਇਹ ਏਰੀਏ ਦੇ ਲੋਕ ਨੇ। ਸਸਰਾਲੀ ਪਿੰਡ ਦੇ ਸਰਪੰਚ ਸਾਹਿਬ ਇੱਥੇ ਬੈਠੇ ਨੇ, ਦੂਜੇ ਪਿੰਡਾਂ ਦੇ ਸਰਪੰਚ ਬੈਠੇ ਨੇ, ਆਣ ਕੇ ਮਿੱਟੀ ਲਿਆ ਰਿਹਾ, ਕੋਈ ਬੋਰੇ ਭਰ ਰਿਹਾ, ਸਾਰੇ ਆਪੋ ਆਪਣੀ ਸੇਵਾ 'ਚ ਲੱਗੇ ਹੋਏ ਨੇ ਇੱਥੇ। ਪਰ ਸਰਕਾਰ ਦਾ ਕੁਛ ਵੀ ਇਹਦੇ 'ਚ ਲੈਣ ਦੇਣ ਨਹੀਂ ਹੈਗਾ। ਸਰਕਾਰ ਦੇ ਉੱਤੇ ਕੱਲ੍ਹ ਪਰਸੋਂ ਦੇਖਿਆ ਸੀ, ਉਹਦਾ ਭਰਾ ਇੱਥੇ ਲੰਗਰ ਲੈ ਕੇ ਆ ਗਿਆ ਸੀ। ਮੈਂ ਕਿਹਾ ਲੰਗਰ ਤੇ ਸਾਡੇ ਗੁਰਦੁਆਰੇ ਪਹਿਲਾਂ ਹੀ ਬਥੇਰਾ ਬਣਦਾ, ਲੰਗਰ ਦੀ ਕਮੀ ਨਹੀਂ। ਜਿਹੜਾ ਤੁਹਾਡੇ ਕਰਨ ਵਾਲਾ ਕੰਮ ਉਹ ਕਰੋ।
ਅੱਜ ਸਰਕਾਰ ਦੀਆਂ ਨਾਕਾਮੀਆਂ ਨੂੰ ਦੇਖ ਕੇ ਸਰਕਾਰ ਦੇ ਐਮਐਲਏ ਇਹਨਾਂ ਦੇ ਵਿਰੁੱਧ ਹੋ ਗਏ ਆ। ਅੱਜ ਪਤਾ ਲੱਗਿਆ ਕਿ ਇੱਕ ਐਮਐਲਏ ਇਹਨਾਂ ਦਾ ਅਸਤੀਫਾ ਦੇ ਗਿਆ। ਦੂਜਾ ਪਠਾਨ ਮਾਜਰਾ ਤੜਾ ਤੜ ਬੋਲ ਰਿਹਾ। ਕਿਉਂ ਬੋਲ ਰਿਹਾ? ਕਿਉਂਕਿ ਸਰਕਾਰ ਦੇ ਪੱਲੇ ਕੱਖ। ਚਾਰ ਸਾਲ ਚੁਟਕਲਿਆਂ 'ਚ ਕੱਢਤੇ ਆ ਔਰ ਹੁਣ ਇੱਕ ਸਾਲ ਰਹਿ ਗਿਆ। ਅੱਜ ਉਹ ਜਿਹੜੇ ਤਿੰਨ ਠੱਗ ਬੈਠੇ ਦਿੱਲੀ ਤੋਂ ਆ ਕੇ, ਜਿਹੜੇ ਜ਼ਮੀਨਾਂ ਹੜੱਪਣ ਲਈ ਆਏ ਸੀਗੇ, ਕੇਜਰੀਵਾਲ, ਮਨੀਸ਼ ਸਿਸੋਦੀਆ, ਦੂਜੇ, ਅੱਜ ਉਹ ਕਿੱਥੇ ਗਏ ਨੇ? ਉਹ ਕਹਿੰਦੇ ਹੁੰਦੇ ਭੈਣ ਚੋ ਪਿੰਡ ਨੂੰ ਅੱਗ ਲਾਈ ਤੇ ਡੱਬੂ ਕੰਧ ਤੇ, ਉਹ ਕੰਮ ਇਹਨਾਂ ਦਾ ਵਾ। ਅੱਜ ਉਹ ਡੱਬੂ ਦੇਖਦੇ ਹੀ ਨਹੀਂ ਸਾਨੂੰ ਕਿਤੇ। ਅੱਜ ਪੰਜਾਬ ਤੇ ਮੁਸੀਬਤ ਆ, ਜਿਹੜਾ ਅੱਜ ਪੰਜਾਬ ਨਾਲ ਖੜ ਗਿਆ ਉਹ ਪੰਜਾਬ ਦਾ।
ਕੋਈ ਨਹਿਰੀ ਵਿਭਾਗ ਦਾ ਅਧਿਕਾਰੀ ਜਾਂ ਕੋਈ ਹੋਰ ਪ੍ਰਸ਼ਾਸਨਿਕ ਅਧਿਕਾਰੀ ਪਹੁੰਚਿਆ ਇੱਥੇ?
ਦੇਖੋ, ਇਹਨਾਂ ਅਧਿਕਾਰੀਆਂ ਦੇ ਹੱਥ 'ਚ ਕੁਛ ਨਹੀਂ ਹੈ। ਇਹਨਾਂ ਅਧਿਕਾਰੀਆਂ ਦੇ ਹੱਥ 'ਚ ਕੁਛ ਨਹੀਂ ਹੈ। ਵਿਚਾਰੇ ਤੁਰੇ ਫਿਰਦੇ ਇੱਥੇ, ਤੁਰੇ ਫਿਰਦੇ ਸਾਡੇ ਨਾਲ ਹੀ ਮੀਂਹ 'ਚ ਤੁਰੇ ਫਿਰਦੇ ਨੇ, ਪਰ ਇਹਨਾਂ ਦੇ ਹੱਥ 'ਚ ਕੁਛ ਨਹੀਂ। ਇਹ ਕੀ ਕਰਨਗੇ ਇੱਥੇ? ਕਰਨ ਦੇ ਪ੍ਰਬੰਧ ਪਹਿਲਾਂ ਸੀਗੇ, ਜਾਂ ਪਹਿਲਾਂ ਹੋਏ ਹੁੰਦੇ ਪ੍ਰਬੰਧ ਫੇਰ ਗੱਲ ਸੀ। ਅੱਜ ਤੇ ਜੋ ਪ੍ਰਬੰਧ ਕਰ ਰਹੇ ਸੀ ਏਰੀਏ ਦੇ ਲੋਕ, ਉਹ ਕਰ ਰਹੇ ਨੇ।
ਠੀਕ।
ਜਿਹੜੇ ਪੱਥਰ ਹੀ ਅੱਡੇ ਅੱਡੇ ਰੱਖੇ ਹੋਏ ਆ, ਉਹ ਲਾ ਨਹੀਂ ਰਹੇ, ਉਹਦਾ ਕੀ ਕਾਰਨ ਆ, ਨਾ ਲਾਉਣ ਦਾ ਕੀ? ਚਾਰ ਪੰਜ ਗੱਡੀਆਂ ਆਈਆਂ।
ਦੇਖੋ, ਲੱਗਣੇ ਹੀ ਨਹੀਂ। ਇੰਨੇ ਇੰਨੇ ਮੀਂਹ ਦੇ ਵਿੱਚ ਤੁਸੀਂ ਪੱਥਰ ਕਿੱਥੇ ਲਾਉਂਗੇ? ਇੰਨੇ ਪਾਣੀ 'ਚ ਪੱਥਰ ਕਿੱਥੇ ਲੱਗਣਗੇ? ਇਹ ਪੱਥਰਾਂ ਦੀਆਂ ਠੋਕਰਾਂ ਤੇ ਪਹਿਲਾਂ ਬਣੀਆਂ ਹੁੰਦੀਆਂ ਤਾਂ ਗੱਲ ਸੀ। ਹੁਣ ਪੱਥਰ ਲਿਆ ਕੇ ਭਾਵੇਂ ਜਿੱਥੇ ਮਰਜ਼ੀ ਰੱਖੀ ਜਾਣ, ਉਹਦਾ ਕੋਈ ਬੈਨੀਫਿਟ ਨਹੀਂ ਹੈ।
ਆ ਸੋਹਣਾ।
ਉਹ ਦੇਖੀ ਅੰਕਲ
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਕਰ ਲੋ ਛਤਰੀ।
ਲਿਆਓ, ਲਿਆਓ, ਲਿਆਓ।
ਤੁਸੀਂ ਗਿੱਲ ਸਾਹਿਬ ਉੱਥੇ ਹੋ।
ਨਹੀਂ ਮੈਨੂੰ ਤਾਂ
ਤੁਹਾਡੇ ਵੀ ਨਾਲ ਸੀ ਗਾਣੇ।
ਆ ਜਾਓ, ਆ ਜਾਓ ਭਾਈ, ਹੋ ਜਾਓ ਮਾੜੇ ਜਿਹੇ ਸਾਈਡ ਤੇ ਨੂੰ ਯਾਰ।
ਇੱਧਰ ਅੱਗੇ ਹੋ ਜਾ।
ਤੇ ਅਸੀਂ ਵਿੱਚ ਜਾਂਦੇ ਅੱਗੇ ਤੇ ਲੋਕਾਂ ਨੂੰ ਕਹਿੰਦੇ ਚਲੋ ਪਿੱਛੇ ਮੁੜੋ।